ਅੱਜ ਆਏ ਸੀ ਆਪਾਂ ਸਰੋਂ ਦੇਖਣ। ਦੇਣੇ ਅਗੇਤੀ ਤੇ ਪਛੇਤੀ ਸਰੋਂ ਦਾ ਕਿੰਨਾ ਕੁ ਫਰਕ ਰਹਿੰਦਾ। ਬਾਕੀ ਕੁਛ ਇਹਦੇ ਵਿੱਚ ਥੋੜਾ ਬੀ ਮਿਕਸ ਹੋ ਗਿਆ ਸੀ ਆ, ਤੇ ਬੀ ਦਾ ਅੱਡੋ ਅੱਡੀ ਕਿੰਨਾ ਕੁ ਫਰਕ ਰਹਿੰਦਾ। ਇਹ ਬੀ ਕਿਹੜਾ?
ਇਹ ਬਾਈ ਜੀ 45 S46 ਪਾਇਨਰ।
ਸਪਾਈਨਰ ਵਾਲਿਆਂ ਦਾ। ਤੇ ਬੀ ਕਿਹੜੇ ਕਿਹੜੇ ਆ? ਤਾਂ ਪਾਇਨਰ ਆ ਗਈ।
ਆਹ ਪਾਇਨਰ ਆ।
ਨਾਰੀ ਡੱਡੀਆਂ ਦੇਖੋ ਜੀ।
ਆਹ ਬੂਟਾ ਹੈਗਾ ਸਰਕਾਰੀ ਬੀਜ ਜਿਹੜਾ ਮਿਲਿਆ ਹੈਗਾ।
ਸਰਕਾਰੀ, ਠੀਕ ਹੈ। ਬੀ ਕਿਹੜਾ ਸੀ ਪਤਾ?
ਇਹਦਾ ਬੀਜ ਦਾ ਨਹੀਂ ਇੰਨਾ ਪਤਾ ਆਪਾਂ ਨੂੰ।
ਇਹ ਯਾਰ ਫਲੀਆਂ ਲੱਗੀਆਂ ਨਹੀਂ ਹਨਾ? ਆਹ ਵੇਖ, ਤਾਂ ਹੀ ਤਾਂ ਉੱਤੇ ਹੀ ਲੱਗੀਆਂ ਥੱਲੇ ਤੋਂ।
ਹੂੰ ਹੂੰ
ਆਹ ਦੇਖੋ ਜੀ, ਇੰਨਾ ਫਰਕ ਹੈ।
ਆਹ ਤਾਂ ਤਿਆਰ
ਚੰਗੇ ਬੀ ਦਾ ਤੇ ਮਾੜੇ ਬੀ ਦਾ। ਆਹ ਦੇਖੋ, ਸਿੱਧਾ ਹੀ ਬੂਝਾ ਖੜਾ ਆ, ਤਾਂ ਜਾ ਕੇ ਇਹਦੇ ਫਲੀਆਂ ਲੱਗੀਆਂ ਕੋਈ ਥੋੜੀਆਂ ਬਹੁਤੀਆਂ। ਚੰਗੇ ਤੇ ਮਾੜੇ ਬੀ ਦਾ ਇੰਨਾ ਫਰਕ ਰਹਿੰਦਾ। ਇੱਧਰ ਆ ਗਈ ਪਛੇਤੀ, ਇਹ ਕਿਹੜੀ ਹੈ?
ਇਹ ਵੀ 45 46 ਆ, ਪਰ ਇਹ 8 ਦਿਨ ਲੇਟ ਆ।
ਇੱਕ ਹਫ਼ਤੇ ਦਾ ਫਰਕ ਆ ਉਹਦਾ ਤੇ ਇਹਦਾ।
ਇਹ ਕਰੰਟ ਹੋ ਗਈ ਸੀ, ਦੁਬਾਰੇ ਬੀਜਤੀ।
ਦੇਖੋ ਵੀ। ਠੀਕ ਹੈ। ਆਹ ਦੇਖੋ ਵੀ, ਇਸ ਸਰੋਂ ਦਾ ਤੇ ਉਸ ਸਰੋਂ ਦਾ ਇੱਕ ਹਫ਼ਤੇ ਦਾ ਫਰਕ ਆ। ਹਫ਼ਤੇ 'ਚ ਦੇਖੋ ਕਿੰਨਾ ਆਪਾਂ ਨੂੰ ਅੰਤਰ ਦੇਖਣ ਨੂੰ ਮਿਲ ਰਿਹਾ। ਆ ਜਿਹੜੀ ਸਰੋਂ ਆ ਪੂਰੀ ਲਗਭਗ ਪੱਕ ਚੁੱਕੀ ਹੈ ਤੇ ਜਿਹੜੀ ਫਲਾਵਰਿੰਗ ਆ ਉਹ ਛੱਡ ਗਈ ਸਾਰਾ ਹੀ। ਅਜੇ ਥੋੜੇ ਬਹੁਤੇ ਦੇ ਫੁੱਲ ਲੱਗੇ ਆ, ਉਹੀ ਰਹਿ ਗਏ, ਬਾਕੀ ਸਾਰੇ ਪੂਰੀਆਂ ਪਕਾ ਤੇ ਆਈ ਖੜੀ ਆ। ਆ ਦੇਖੋ ਵੀ, 6 ਦਿਨਾਂ ਦੀ ਅਗੇਤ ਪਛੇਤ ਦਾ ਇੰਨਾ ਫਰਕ ਪੈ ਗਿਆ।
ਉਹ ਵੀ ਕਰੰਟ ਦਾ ਕਰਕੇ ਹੋ ਗਈ।
ਹੂੰ ਹੂੰ ਉਹ 6 ਦਿਨ ਅਗੇਤੀ ਆ, ਇਹ 6 ਦਿਨ ਪਛੇਤੀ ਆ। ਬਾਕੀ ਇੱਕ ਦਿਨ ਦਾ ਹੀ 24 ਘੰਟੇ ਦਾ ਫਰਕ ਵੀ ਹੈਗਾ, ਉਹ ਆਪਾਂ ਅੱਡ ਵੀਡੀਓ ਬਣਾ ਕੇ ਪਾਵਾਂਗੇ। ਇੰਨਾ ਫਰਕ ਰਹਿੰਦਾ ਸਰੋਂ ਦਾ ਅਗੇਤ ਤੇ ਪਛੇਤ ਦਾ। ਬਾਕੀ ਥੱਲੇ ਇਹਦੇ ਫਲ ਹੈ ਨਹੀਂ ਇੰਨਾ ਜ਼ਿਆਦੇ, ਫਲੀਆਂ ਜ਼ਿਆਦਾ ਨਹੀਂ ਲੱਗੀਆਂ, ਸਿੱਧੀ ਤਾਂਹ ਨੂੰ ਨਿਕਲ ਗਈ, ਹਾਈਟ ਜ਼ਿਆਦਾ ਕਰ ਗਈ ਤੇ ਹੁਣ ਉੱਤੇ ਫਲੀਆਂ ਚੱਕਣ ਲੱਗੀ ਹੈ। ਬਾਕੀ ਝਾੜ ਦਾ ਕਿੰਨਾ ਕੁ ਅੰਤਰ ਰਹੂਗਾ, ਉਹਦੇ ਬਾਰੇ ਤਾਂ ਆਪਾਂ ਅੱਗੇ ਮਾਰਚ ਦੇ ਲਾਸਟ ਵਿੱਚ ਵੀਡੀਓ ਪਾਵਾਂਗੇ।